ਸਵੇਰੇ ਉੱਠ ਕੇ ਬਿਨਾਂ ਇਸ਼ਨਾਨ ਕੀਤੇ ਇਹਨਾਂ ਦੋ ਅੱਖਰਾਂ ਦਾ ਜਾਪ ਕਰੋ ਸ਼ਹੀਦ ਸਿੰਘ ਤੁਹਾਡੀ ਜ਼ਿੰਦਗੀ ਬਦਲ ਦੇਣਗੇ ਖਾਲਸਾ ਜੀ ਵਾਹਿਗੁਰੂ ਜੀ ਦੇ ਪੰਛੀ ਹੋਇ ਫਤੈ ਨੂੰ ਆਪੇ ਪਵਿੱਤਰ ਰਸਨਾ ਨਾਲ ਲਾਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤੈ ਸਾਤ ਸੰਗਤ ਜੀ 24 ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ ਸਾਤ ਸੰਗਤ ਜੀ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ ਖਾਲਸਾ ਜੀ ਤੁਸੀਂ ਜਾਣਦੇ ਹੀ ਹੋ ਅਸੀਂ ਤੁਹਾਡੇ ਨਾਲ ਕੁਰਬਾਨੀ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੂੰ ਲੈ ਕੇ ਆਉਂਦੇ ਹਾਂ ਜੋ ਵੀ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਨੂੰ ਦੋਸਤਾਂ ਮਿੱਤਰਾਂ ਨੂੰ ਤਾਂ ਚੁੱਕੀ ਸੇ ਤਾਂ ਭਲਾ ਹੋ ਸਕੇ ਸ਼ਹੀਦ ਸਿੰਘ ਜੀ ਆਖਦੇ ਨੇ ਖਾਲਸਾ ਜੀ ਜਦੋਂ ਤਾਂ ਹੀ ਅਸੀਂ ਆਸ ਰੱਖ ਸਕਦੇ ਹਾਂ ਕਿਸੇ ਤੋਂ ਜਦੋਂ ਅਸੀਂ ਕਿਸੇ ਦਾ ਭਲਾ ਕਰਾਂਗੇ ਤਾ ਵਾਹਿਗੁਰੂ ਜੀ ਵਿੱਚ ਸਾਡਾ ਭਲਾ ਕਰਨਗੇ ਤਾਂ ਹੀ ਅਸੀਂ ਕਿਸੇ ਤੋਂ ਆਸ ਰੱਖ ਸਕਦੇ ਹਾਂ ਕਿ ਸਾਡਾ ਕੋਈ ਪਾਲਾ ਕਰੇ ਸ਼ਾ ਸੰਗਤ ਜੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਟੰਟਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜੀ ਜੋੜ ਲਗਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਖਾਲਸਾ ਜੀ ਸ਼ਹੀਦ ਸਿੰਘ ਤੁਸੀਂ ਜਾਣਦੇ ਹੀ ਹੋ ਸ਼ਹੀਦ ਸਿੰਘ ਜੀ ਨੇ ਕਿੰਨੀ ਹੀ ਦੁਨੀਆਂ ਦਾ ਭਲਾ ਕੀਤਾ ਹੈ ਤੇ ਕਿੰਨਾ ਹੀ ਸਦਾਇ ਕੀਤਾ ਹੈ ਜੋ ਵੀ ਉਹਨਾਂ ਦੇ ਦਰਤੇ ਜਾਂਦਾ ਹੈ ਉਹ ਉਸ ਦੀ ਝੋਲੀਆਂ ਖੁਸ਼ੀਆਂ ਪਾ ਕੇ ਹੀ ਭੇਜਦੇ ਹਨ ਅੱਜ ਸਾਡੀ ਵੀਡੀਓ ਦਾ ਵਿਸ਼ਾ ਹੈ ਤੁਸੀਂ ਸਵੇਰੇ ਉੱਠ ਕੇ ਦੋ ਪੰਗਤੀਆਂ ਦਾ ਜਾਪ ਕਰ ਲਵੋ ਸ਼ੀਚੀ ਆਖਦੇ ਹਨ ਪਾਈ ਉਸ ਤੇ ਸਾਰੇ ਕਾਜ ਅਸੀਂ ਆਪ ਸਵਾਰਾਂਗੇ ਇੱਕ ਵਾਰ ਤੁਸੀਂ ਕਰਕੇ ਦੇਖੋ ਜੋ ਵੀ ਤੁਹਾਡੇ ਕਮਨਾ ਵਿੱਚ ਕਾਰਨਾ ਪੈ ਰਹੀਆਂ ਨੇ ਕੋਈ ਵੀ ਕੰਮ ਵਿੱਚ ਪ੍ਰੋਬਲਮ ਆ ਰਹੀ ਹੈ ਤੁਹਾਡੇ ਸਾਦੇ ਕੰਮ ਠੀਕ ਹੋ ਜਾਣਗੇ ਇਹ ਸ਼ਹੀਦ ਸਿੰਘ ਜੀ ਦੇ ਬਚਨ ਨੇ ਸਾਧ ਸੰਗਤ ਜੀ ਜੋ ਵੀ ਮਨੁੱਖ ਸ਼ਹੀਦ ਸਿੰਘ ਜੀ ਸਾਧ ਸੰਗਤ ਜੀ ਕੁਲ ਮੁਖਾਂਦੀ ਸੰਗਤ ਵਿੱਚ ਮਿਲ ਕੇ ਪਰਮਾਤਮਾ ਦੀ ਸਿਫਤ ਸਰਵਾਂ ਦੇ ਗੀਤ ਗੁੰਦਾ ਹੈ ਇਸਤੇ ਆਪਣੇ ਕਰੋੜਾਂ ਜਨਮਾਂ ਦੇ ਦੁੱਖ ਦੂਰ ਹੋ ਜਾਂਦੇ ਹਨ ਜੋ ਕੁਝ ਮਨੁੱਖ ਆਪਣੇ ਮਨ ਵਿੱਚ ਸੋਚਦਾ ਹੈ ਜੋ ਕਿ ਗੁਰਮਖੰਦ ਸਾਰ ਹੋਵੇ ਉਹ ਹੀ ਉਸ ਨੂੰ ਮਿਲ ਜਾਂਦਾ ਹੈ ਗੁਰੂ ਜੀ ਦੀ ਕਿਰਪਾ ਹੋ ਜਾਂਦੀ ਹੈ ਰਹਿਮਤ ਹੋ ਜਾਂਦੀ ਹੈ ਸ਼ੀਰ ਸਿੰਘ ਉਸ ਨੂੰ ਵੀ ਰੱਬ ਦਾ ਵਦਨ ਹੀ ਹੁੰਦੇ ਹਨ ਸਾਥ ਸੰਗਤ ਜੀ ਪਰਮਾਤਮਾ ਦੇ ਨਾਮ ਵਿੱਚ ਜੁੜਿਆ ਉਸਨੂੰ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ ਉਸ ਦਾ ਲੋਕ ਪਰਲੋਕ ਵੀ ਸਵਰ ਜਾਂਦਾ ਹੈ ਪ੍ਰਭੂ ਦੇ ਨਾਮ ਵਿੱਚ ਜੁੜਨ ਦੀ ਇਹ ਚੰਗੇ ਮਤ ਗੁਰੂ ਦੀ ਕਿਰਪਾ ਨਾਲ ਹੀ ਮਿਲਦੀ ਹੈ ਸਾਥ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਸ਼ੀਤ ਸਿੰਘ ਦੇ ਘਟਕ ਤੇ ساری ਦੁਨੀਆ ਜਾਣਦੀ ਹੀ ਹੈ ਤੁਸੀਂ ਜਾਣਦੇ ਹੋ ਉਹਨਾਂ ਨੇ ਕਿੰਨੀ ਹੀ ਦੁਨੀਆ ਦਾ ਭਲਾ ਕੀਤਾ ਕਿੰਨੇ ਹੀ ਦੁਨੀਆ ਦੇ ਕੰਮ ਸਵਾਦੇ ਹਨ ਤੁਸੀਂ ਜਾਣਦੇ ਹੋ ਸ਼ਹੀਦ ਸਿੰਘ ਦਾ ਗੱਦੇ ਅੰਤ ਨਹੀਂ ਹੋ ਸਕਦਾ ਸਾ ਸੰਗਤ ਜੀ ਕਿਉਂਕਿ ਸ਼ਹੀਦ ਸਿੰਘ ਨੂੰ ਸਾਰੀ ਹੀ ਦੁਨੀਆ ਦਾ ਭੇਤ ਹੁੰਦਾ ਹੈ ਸਾਰੀ ਦੁਨੀਆ ਦਾ ਗਿਆਨ ਹੁੰਦਾ ਹੈ ਹਉਤੇ ਬੰਦੇ ਦਾ ਮੱਠਾ ਪੜ੍ਹ ਕੇ ਦੱਸ ਦਿੰਦੇ ਨੇ ਕਿ ਇਸ ਤਰ ਕਿਹੜਾ ਕੰਮ ਬਿਕੜਿਆ ਹੋਇਆ ਹੈ ਇਸ ਤੇ ਅਗਲੇ ਮਿੰਟ ਵਿੱਚ ਇਸ ਤੇ ਨਾਲ ਕੀ ਹੋਣਾ ਹੈ ਸਾਧ ਸੰਗਤ ਜੀ ਜੋ ਵੀ ਉਹਨਾਂ ਦੀ ਸ਼ਰਨ ਵਿੱਚ ਚੱਲੇ ਜਾਂਦਾ ਹੈ ਉਹਨਾਂ ਦੇ ਸਤਿਬਚਨ ਕਹਿ ਕੇ ਮੰਨ ਲੈਂਦਾ ਹੈ ਸਾਧ ਸੰਗਤ ਜੀ ਉਹ ਜ਼ਿੰਦਗੀ ਵਿੱਚ ਤਰ ਜਾਂਦਾ ਹੈ ਮਾ शहीद सिंह जी ने कई बहुत सारी संगत इदा दी कि गुरबाणी नुड़ी हुई है कि साधुओं की संगत करती है बहुत सारी संगत इदा दू शहीद सिंह जी का ज्ञान नहीं हों गुरी का हों ने कदे साधुओं की संगत नहीं की हूँ ਇਸ ਕਾਇਕੇ ਜਦੋਂ ਵੀ ਸ਼ੀਰ ਸਿੰਘ ਜੀ ਬਚਨ ਕਾਟਦੇ ਹਨ ਉਹ ਬਹੁਤ ਸਵਾਲ ਜਵਾਬ ਕਰਦੇ ਹਨ ਕਿਉਂਕਿ ਉਹਨਾਂ ਨੇ ਕਦੀ ਸਾਧੂਆਂ ਦੀ ਸੰਗਤ ਨਹੀਂ ਕੀਤੀ ਹੁੰਦੀ ਸਾਧ ਸੰਗਤ ਜਿਹੜਾ ਉਹਨਾਂ ਨੂੰ ਗਿਆਨ ਹੁੰਦਾ ਹੈ ਉਹ ਸ਼ੀਰ ਸਿੰਘ ਜੀ ਦੇ ਸਤ ਬਚਨ ਕਹਿ ਕੇ ਮੰਨ ਲੈਂਦਾ ਹੈ ਤੇ ਆਪਣੀ ਜ਼ਿੰਦਗੀ ਦੇ ਵਿੱਚ कर जाता है उसके सारे काम सिद्धे सा जी इस तरह ही भाई गुरबाणी का फुरमान है शीद सिंह सर्वश्रेष्ठा करता ब्रह्म गयानी सदा जीवे नहीं मरता केंद्र शहीद सिंह जी का कदी अंत नहीं हो सकता सात जी ਸ਼ੇਂਗ ਜੀ ਪਰਮਾਤਮਾ ਦਾ ਹੀ ਰੂਪ ਹੁੰਦੇ ਹਨ ਜਿਸ ਨੂੰ ਸਾਰੇ ਹੀ ਬ੍ਰਹਮੰਡ ਦਾ ਪਤਮ ਦਾ ਹੈ ਉਹ ਸਭ ਕੁਝ ਜਾਣੀ ਜਾਣ ਹਨ ਪਾਈ ਉਹ ਚਾਹੇ ਪਲ ਵਿੱਚ ਚਾਹੇ ਮਿੰਟ ਵਿੱਚ ਕੁਝ ਵੀ ਕਰ ਸਕਦੇ ਹਨ ਸਾਰ ਸੰਗਤ ਜੀ ਅੱਜ ਅਸੀਂ ਜਿਹੜੇ ਤੁਹਾਨੂੰ ਦੋ ਪੰਗਤੀਆਂ ਦੱਸਣ ਜਾ ਰਹੇ ਹਾਂ ਸਾ ਸੰਗਤ ਜੀ ਈਸ਼ਨ ਕਾਇਕੇ ਦੇਖੋ ਤੁਹਾਡੇ ਜ਼ਿੰਦਗੀ ਦੇ ਸਾਰੇ ਦੁੱਖ ਖਤਮ ਹੋ ਜਾਣਗੇ ਵਾਹਿਗੁਰੂ ਜੀ ਦੀ ਬੰਦਗੀ ਵਾਲੇ ਮਹਾਪੁਰਸ਼ ਦਾ ਪਿਆਰੇ ਹੁੰਦੇ ਹਨ ਉਹ ਹਰ ਰੋਜ਼ ਪ੍ਰਭੂ ਪ੍ਰੇਮ ਦੀ ਨਮੀ ਗੱਲ ਸੁਣਾਉਂਦੇ ਹਨ ਕਿਉਂਕਿ ਉਹਨਾਂ ਲਈ ਤਾਂ ਸਾਹਿਬ ਮੇਰਾ ਨੀਟ ਨਵਾਂ ਹੀ ਹੁੰਦਾ ਹੈ। ਉਹੋ ਆਪ ਦੇ ਪ੍ਰਭੂ ਪ੍ਰੇਮ ਵਿੱਚ ਰੰਗੇ ਹੁੰਦੇ ਹਨ ਅਤੇ ਆਪਣੇ ਸੇਵਾਦਾਰਾਂ ਨੂੰ ਪ੍ਰੇਮੀਆਂ ਨੂੰ ਗੁਰੂ ਨੂੰ ਜੋੜਨ ਦੀਆਂ ਨਵੀਆਂ ਜੁਗਤੀਆਂ ਅਤੇ ਰਾਸਤੇ ਦੱਸਦੇ ਹਨ। ਇਹ ਅੱਜ ਦੀ ਕਥਾ ਉਹਨਾਂ ਲਈ ਹੈ। ਜਰਡੇ ਕੈਂਡੇ ਹਨ ਅਤੇ ਕਲਗੀਧਰ ਪਾਤਸ਼ਾਹ ਦੇ ਅਸੀਂ ਧੀਆ ਪੁੱਤਰ ਹਾਂ ਜਿਹੜੇ ਆਪਣੇ ਮਨ ਵਿੱਚ ਉਹਨਾਂ ਦੇ ਦਰਸ਼ਨਾਂ ਦੀ ਇੱਛਾ ਰੱਖਦੇ ਹਨ ਅਤੇ ਸੋਚਦੇ ਹਨ ਮੇਰੇ ਕਲਗੀਧਰ ਪਾਤਸ਼ਾਹ ਨੂੰ ਆਪਣਾ ਸਾਰਾ ਪਰਿਵਾਰ ਚੰਗ ਤੇ ਮੈਨੂੰ ਵਿੱਚ ਸ਼ਹੀਦ ਕਰ ਦਿੱਤਾ ਪਰ ਫਿਰ ਉਹਨਾਂ ਨੇ ਅੰਮ੍ਰਿਤ ਵੇਲਾ ਨਹੀਂ ਛੱਡਿਆ ਜਿਹਨਾਂ ਦੀ ਇੱਛਾ ਹੈ ਕੀ ਮੈਂ ਵੀ ਅਮ੍ਰਿਤ ਵੇਲੇ ਉੱਠਾਂ ਤੇ ਨਿਤਨੇਮ ਕਰਾਂ ਓਹੋ ਸ਼ਹੀਦ ਸਿੰਘ ਜੀ ਦੀਆਂ ਦਸੀਆਂ ਹੋਈਆਂ ਇਹੇ ਦੋ ਗੱਲਾਂ ਨੂੰ ਪੱਲੇ ਬੰਨ ਲੈਣ ਸ਼ਹੀਦ ਸਿੰਘ ਜੀ ਕਹਿੰਦੇ ਹਨ ਪਾਈ ਆਪਣੇ ਗੁਰੂ ਨੂੰ ਪਿਆਰ ਕਰੋ ਸ਼ਹੀਦ ਸਿੰਘ ਜੀ ਦੇ ਬਚਨ ਮੰਨ ਕੇ ਆਪਣੀ ਜ਼ਿੰਦਗੀ ਵਿੱਚ ਸੁਹੇਲੇ ਕਰੋ ਜੋ ਕਿ ਅਮ੍ਰਿਤ ਵੇਲੇ ਜੇਡਾ ਮਨੁੱਖ ਅੰਮ੍ਰਿਤ ਵੇਲੇ ਸੰਭਾਲਦਾ ਹੈ ਸਾਧ ਸੰਗਤ ਜੀ ਉਹ ਤਾਂ ਗੁਰੂ ਜੀ ਨੂੰ ਅਸੀਂ ਕੀ ਪਿਆਰ ਕਰਨਾ ਹੈ ਗੁਰੂ ਸਾਡੇ ਤੇ ਇੰਨਾ ਦਿਆਲੂ ਹੋ ਜਾਂਦਾ ਹੈ ਅਸੀਂ ਸੋਚ ਵੀ ਨਹੀਂ ਸਕਦੇ ਸਿਰਫ ਸ਼ੁਰੂਆਤ ਕਰਨੀ ਔਖੀ ਹੁੰਦੀ ਹੈ ਸਾਧ ਸੰਗਤ ਜੀ ਕਿ ਅਮ੍ਰਿਤ ਵੇਲੇ ਸਿਰਫ ਗੱਲਾਂ ਬਾਣੀ ਰਾਹੀਂ ਹੀ ਪ੍ਰਭੂ ਪਰਮਾਤਮਾ ਜੀ ਨਾਲ ਕਰਨੀਆਂ ਹਨ ਜਿਸਦੇ ਹਿਰਦੇ ਵਿੱਚ ਅਮ੍ਰਿਤ ਵੇਲੇ ਉੱਠਣ ਦੀ ਤਾਂਗ ਹੈ ਸਹੀਰ ਸਿੰਘ ਜੀ ਕਹਿੰਦੇ ਹਨ ਭਾਈ 2 ਇੱਕ ਵਾਰ ਸ਼ੁਰੂਆਤ ਕਰ ਕਿਰਪਾ ਅਸੀਂ ਆਪ ਕਰਾਂਗੇ ਇਸ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫੁਰਮਾਨ ਹੈ ਅਮਿਤ ਵੇਲਾ ਸੱਚ ਨਾਓ ਵਟਿਆਈ ਵਿਚਾਰ ਅਮਿਤ ਵੇਲਾ ਸੱਚ ਨਾਓ ਵਟਿਆਈ ਵਿਚਾਰ ਸ਼ੀਰ ਸਿੰਘ ਜੀ ਕਹਿੰਦੇ ਨੇ ਭਾਈ ਜਿਹੜੀਆਂ ਵੀ ਗੱਲਾਂ ਕਰਨੀਆਂ ਨੇ ਉਹ ਅਮਿਤ ਵੇਲੇ ਪ੍ਰਮਾਤਮਾ ਨਾਲ ਕਰੋ ਬਾਣੀ ਦੇ ਰਾਹੀਂ ਤੁਹਾਡੀਆਂ ਸਾਰੀਆਂ ਗੱਲਾਂ ਕਬੂਲ ਹੋ ਜਾਣਗੀਆਂ ਜਿਹੜੇ ਸੱਚੇ ਮਨ ਦੇ ਨਾਲ ਵਾਹਿਗੁਰੂ ਜੀ ਅਗੇ ਅਰਦਾਸ ਬੇਨਤੀ ਕਰਦੇ ਹਾਂ ਸਾਧ ਸੰਗਤ ਜੀ ਉਹ ਵਾਹਿਗੁਰੂ ਜੀ ਉਹਨਾਂ ਦੀਆਂ ਅਰਦਾਸਾਂ ਜ਼ਰੂਰ ਸੁਣਦੇ ਹਨ ਤੁਸੀਂ ਵੀ ਇੱਕ ਵਾਰ ਕਰਕੇ ਦੇਖੋ ਸਾਧ ਸੰਗਤ ਜੀ ਅੱਜ ਤੁਹਾਨੂੰ ਕੁਰਬਾਨੀ ਦੇ ਦੋ ਪੰਕਤੀਆਂ ਦੇ ਐਸੇ ਪਵਿੱਤਰ ਸ਼ਬਦ ਬਾਰੇ ਦੱਸਣ ਜਾ ਰਹੀ ਹਾਂ ਜੇਕਰ ਤੁਸੀਂ ਇਹ ਦੋ ਪੰਕਤੀਆਂ ਦਾ ਜਾਪ अपनी जिंदगी शुरू कर देवोगे गुरु गोबिंद सिंह जी दिया शहीद फौजा इन कृपा करे शहीद सिंह पर तक प्रतन दर्शन देंगे, सारे दुख कट देे थोड़ा तो सारा जीवन सुख भर जाएगा कोई भी दुख नहीं आएगा ਤੁਹਾਡੀ ਤੋਂ ਵੱਡੀ ਮਨੋ ਕਾਮਨਾ ਤੁਹਾਡੀ ਪੂਰੀ ਹੋ ਜਾਵੇਗੀ ਸਾਧ ਸੰਗਤ ਜੀ ਆਓ ਹੁਣ ਆਪਾਂ ਇਸ ਪਵਿੱਤਰ ਸ਼ਬਦ ਦੀ ਸਾਂਝ ਪਾਉਂਦੇ ਹਾਂ ਸਾਧ ਸੰਗਤ ਜੀ ਸ੍ਰੀ ਗੁਰੂ ਸਿੰਘ ਜੀ ਦੇ ਬਚਨ ਨੇ ਭਾਈ ਸਭ ਤੋਂ ਪਹਿਲਾਂ ਤੁਸੀਂ ਮੂਲ ਮੰਤਰ ਦਾ ਜਾਪ ਦੋ ਵਾਰ ਜਾਪ ਕਰਨਾ ਹੈ ਆਓ ਹੁਣ ਆਪਾਂ ਮੂਲ ਮੰਤਰ ਦਾ ਜਪ ਕਰਦੇ ਹਾਂ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨੀਰ ਕੋ ਨੀਰ ਬੈ ਅਕਾਲ ਮੂਰਤ ਜੁਨੀ ਸੈ ਭੰਗ ਗੁਰ ਪ੍ਰਸਾਦ ਜਪ ਆਤ ਸਚ ਜੁਗਤ ਸਚ ਹੈਪੀ ਸਚ ਨਾਨਕ ਹੋਸੀ ਭੀ ਸਚ ਵਾਹਿਗੁਰੂ ਜੀ ਸਹਾਏ ਸਾ ਸੰਗਤ ਜੀ ਮੂਲ ਮੰਤਰ ਦਾ ਜਾਪ ਇਸ ਲਈ ਕੀਤਾ ਹੈ ਕਿਉਂਕਿ ਸਾ ਸੰਗਤ ਜੀ ਬਹੁਤ ਸਾਰੇ ਸੰਗਤ ਇਤਾਂ ਦੀ ਹੈ ਜਿਨ੍ਹਾਂ ਨੂੰ ਇਹ ਨਹੀਂ ਪਤਾ ਮੂਲ ਮੰਤਰ ਦਾ ਜਾਪ ਕਿੱਥੋਂ ਲੈ ਕੇ ਕਿੱਥੇ ਤੱਕ ਹੈ ਇਸ ਲਈ ਜਿਨ੍ਹਾਂ ਨੂੰ ਨਹੀਂ ਪਤਾ ਤਾਂ ਸਾ ਸੰਗਤ ਜੀ ਉਹ ਧਿਆਨ ਦੇ ਨਾਲ ਮੂਲ ਮੰਤਰ ਦਾ ਜਾਪ ਦੋ ਵਾਰ ਕਰਨਾ ਹੈ ਸਾਹ ਸੰਗਤ ਜੀ ਆਓ ਹੁਣ ਆਪਾਂ ਉਹਨਾਂ ਪੰਕਤੀਆਂ ਦੀ ਸਾਂਝ ਪਾਉਂਦੇ ਹਾਂ ਜਪ ਮੰਨ ਹਰ ਹਰ ਨਾਮ ਨਿਤ ਧਿਆਈ ਜੋ ਇੱਛੈ ਸੋਈ ਫਲ ਪਾਏ ਫਿਰ ਦੁਖਨ ਲਾਕੇ ਆਈ ਜਪ ਮੰਨ ਹਰ ਹਰ ਨਾਮ ਨਿਤ ਧਿਆਈ ਜੋ ਇੱਛਾ ਸੋਈ ਫਲ ਪਾਏ ਫਿਰ ਦੁੱਖ ਨ ਲਾਗੇ ਆਈ ਜਪ ਮੰਨ ਹਰ ਹਰ ਨਾਮ ਨਿਤ ਧਿਆਈ ਜੋ ਇੱਛਾ ਸੋਈ ਫਲ ਪਾਏ ਫਿਰ ਦੁੱਖ ਨ ਲਾਗੇ ਆਏ ਜਪ ਮੰਨ ਹਰ ਹਰ ਨਾਮ ਨਿਤ ਧਿਆਏ ਜੋ ਇਛ ਸੋਈ ਫਲ ਪਾਏ ਫਿਰ ਦੁੱਖ ਨ ਲਾਗੇ ਆਏ ਜਪ ਮੰਨ ਹਰ ਰਹਾ ਨਾਮ ਨਿਤ ਧਿਆਏ ਜੋ ਇੱਛਾ ਸੋਈ ਫਲ ਪਾਏ ਫਿਰ ਦੁੱਖ ਨਾ ਲਾ ਕੇ ਆਏ ਖਾਲਸਾ ਜੀ ਆਓ ਹੁਣ ਆਪਾਂ ਤੁਹਾਨੂੰ ਇਸ <div>ਵਿਧੀ ਬਾਰੇ ਦੱਸਦੇ ਹਾਂ ਜੋ ਕਿ ਸ਼ਹੀਦ ਸਿੰਘ ਜੀ ਨੇ ਬਚਨ ਕੀਤੇ ਹਨ ਖਾਲਸਾ ਜੀ ਜਦੋਂ ਤੁਸੀਂ ਸਵੇਰੇ ਉੱਠਦੇ ਹੋ ਸਾਸੰਗ ਜੀ ਤੁਸੀਂ इनान कर नहीं ती सवेरे उठ के जो तीस्तर ही होंगे हो ती उस टाइम मूल मंत्र का दो बार जाप करना है तो इन्हों पंक्तियों का पंच बार जाप करना है सार संगत जी ती हो सकते हो तो इशनान करना है ਜਾ ਫਿਰ ਮੂੰਹ ਹੱਥ ਤੋਂ ਕੀ ਤੁਸੀਂ ਇਹਨਾਂ ਦੋ ਪੰਕਤੀਆਂ ਦਾ ਜਾਪ ਕਰ ਲੋ ਸਾ ਸੰਗਤ ਜੀ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਨੇ ਜੋ ਵੀ ਪਰੇਸ਼ਾਨੀਆਂ ਨੇ ਸਾਰੀਆਂ ਹੀ ਦੂਰ ਹੋ ਜਾਣਗੀਆਂ ਇਹ ਸ਼ਹੀਦ ਸਿੰਘ ਜੀ ਦੇ ਬਚਨ ਨੇ ਭਾਈ ਜੇਡਾ ਇਹਨਾਂ ਦੋ ਪੰਕਤੀਆਂ ਦਾ ਜਾਪ ਕਰੇਗਾ उसके सारे कार्य असी आप सवार संदी भी एक बार इन्ह का जाप करके देखो थोड़ी तो जिंदगी जो देख ने जो भी, भी परेशानियाँ ने सारिया दूर हो जान गया। क्योंकि जाद सिंह जी ने सच्चे मन याद करता है शहीद सिंह जी उन्होंने ਅੱਜ ਵੀ ਅਰਦਾਸਾਂ ਪੂਰੀਆਂ ਕਰਦੇ ਹਨ ਚਾਹੇ ਸ਼ਹੀਦ ਸਿੰਘ ਜੀ ਅੱਜ ਸੱਚਖੰਡ ਵਿਰਾਜ ਗਏ ਨੇ ਪ੍ਰਸਾਦ ਸੰਗਾ ਜੀ ਇਹਨਾ ਵੀ ਉਹਨਾਂ ਨੂੰ ਸ਼ਰਧਾ ਭਾਵਨਾ ਦੇ ਨਾਲ ਯਾਦ ਕਰਦਾ ਹੈ ਉਹਨਾਂ ਦੀਆਂ ਅੱਜ ਵੀ ਅਰਦਾਸਾਂ ਪੂਰੀਆਂ ਹੁੰਦੀਆਂ ਹਨ ਸਾਸੰਗਤ ਜੀ ਜਿੱਥੇ ਸ਼ਹੀਰ ਸਿੰਘ ਜੀ ਦੀ ਗੱਦੀ ਹੁੰਦੀ ਹੈ ਉਹੋ ਹਰ ਟਾਈਮ ਉੱਥੇ ਹਾਜ਼ਰ-ਨਾਜ਼ਰ ਹੀ ਰਹਿੰਦੇ ਹਨ ਇਹੇ ਆਪਾਂ ਨੂੰ ਲੱਗਦਾ ਹੈ ਕਿ ਸ਼ਹੀਰ ਸਿੰਘ ਜੀ ਸੱਚਖੰਡ ਚਲੇ ਗਏ ਹਨ ਨਹੀਂ ਸਾਸੰਗਤ ਜੀ ਸਿਰਫ ਆਪਣਾ ਸਰੀਰ त्यागਿਆ ਹੈ ਪਰ ਉਹਨਾਂ ਦੀ ਰੂਹ ਉੱਥੇ ਹੀ ਹੈ ਤੁਸੀਂ ਗਵਾ ਜਦੋਂ ਵੀ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਂਦੇ ਹੋ ਤਾਂ ਇੱਕ ਵਾਰ ਧਿਆਨ ਤਾਇਕੇ ਮਾਪੂ ਮਾਪੂਸ਼ਾ ਜੀ ਦਾ ਉਹਨਾਂ ਨੂੰ ਜਾਦ ਕਰਕੇ ਦੇਖੋ ਤੁਹਾਨੂੰ ਖੁਦ ਮਹਿਸੂਸ ਹੋਊਗਾ ਕਿ ਸ਼ਹੀਦ ਸਿੰਘ ਜੀ ਉੱਥੇ ਹੀ ਹਨ ਸਾਧ ਸੰਗਤ ਜੀ ਸ਼ਹੀਦ ਸਿੰਘ ਜੀ ਦੀ ਬਹੁਤ ਕਿਰਪਾ ਹੁੰਦੀ ਹੈ ਤੁਸੀਂ ਵੀ ਇੱਕ ਵਾਰ ਇਹਨਾਂ ਪੰਕਤੀਆਂ ਦਾ ਜਾਪ ਕਰਕੇ ਦੇਖੋ ਤੁਹਾਡੀ ਵੀ ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਆਣਗੇ 사נגਤ ਜੀ ਤੁਹਾਡੇ ਤੇ ਵੀ ਕਿੱਪਾ ਹੋਵੇਗੀ ਸ਼ੀਰ ਸਿੰਘ ਜੀ ਦੀ ਖਾਲਸਾ ਜੀ ਸ਼ੀਰ ਸਿੰਘ ਜੀ ਆਖਦੇ ਹਨ ਭਾਈ ਜਿਹੜਾ ਇਨਸਾਨ ਇੱਕ ਵਾਰ ਆਪਣੇ ਸੱਚੇ ਮਨ ਦੇ ਨਾਲ ਵਾਹਿਗੁਰੂ ਜੀ ਉੱਤੇ ਪ੍ਰਸਾਦ ਰੱਖਦਾ ਹੈ ਤਾਂ ਸਾ ਸੰਗਤ ਜੀ ਵਾਹਿਗੁਰੂ ਜੀ ਉਹਦੀਆਂ ਅਦਾਸਾਂ ਖਾਲੀ ਨਹੀਂ ਜਾਣ ਦਿੰਦੇ ਕਲ ਸਿਰਫ ਇੱਕ ਵਿਸ਼ਵਾਸਤੀ ਹੈ ਤੁਸੀਂ ਵਾਹਿਗੁਰੂ ਜੀ ਉੱਤੇ ਵਿਸ਼ਵਾਸ ਰੱਖ ਕੇ ਦੇਖੋ ਜਿਹੜੇ ਗੁਰੂ ਅੱਗੇ ਵੀ ਅਦਾਸਨ ਕਰਦੇ ਹਨ ਆਪਣੇ ਤੇ ਤ੍ਰਿਪਖੰਡੀ ਬਾਬਿਆਂ ਕੋਲ ਵੀ ਜਾਂਦੇ ਹਨ ਤਾਂ ਸ਼ਹੀਦ ਸਿੰਘ ਜੀ ਕਹਿੰਦੇ ਨੇ ਭਾਈ ਪੱਲਾ ਸਿਰਫ ਇੱਕ ਦਾ ਫੜ ਕੇ ਰੱਖੀ ਉਹ ਜ਼ਿੰਦਗੀ ਦੇ ਵਿੱਚ ਤਾਂ ਚਾਵੇਗਾ ਜਿਹੜੇ ਜਗਾ ਜਗਾਤੇ ਪਟਕਦੇ ਹਨ ਤੇ ਵਾਹਿਗੁਰੂ ਜੀ ਅੱਗੇ ਅਰਦਾਸਾਂ ਵੀ ਕਰਦੇ ਹਨ ਸ਼ੀਰ ਸਿੰਘ ਜੀ ਕਹਿੰਦੇ ਨੇ ਭਾਈ ਉਹਨਾਂ ਦੀਆਂ ਅਰਦਾਸਾਂ ਕਦੀ ਕਬੂਲ ਨਹੀਂ ਹੁੰਦੀਆਂ ਉਹ ਡਰ ਡਰ ਪਟਕਣ ਜੋਗੇ ਹੀ ਨਾ ਜਾਣਦੇ ਹਨ ਸ਼ੀਰ ਸਿੰਘ ਜੀ ਦੇ ਬਚਨ ਨੇ ਭਾਈ ਤੁਸੀਂ ਆਪਣਾ ਸੱਚੇ ਮਨ ਦੇ ਨਾਲ ਪਹਾਰਾਜ ਜੀ ਅਕੀਰ ਗੁਰਗਨ ਸਾਹਿਬ ਜੀ ਅੱਗੇ ਅਰਦਾਸ ਕਰੋ ਤੇ ਉਹਨਾਂ ਦਾ ਪੱਲਾ ਫੜ ਕੇ ਰੱਖੋ ਤੁਹਾਡੀ ਜ਼ਿੰਦਗੀ ਦੇ ਵਿੱਚ ਸਾਰੇ ਸੁੱਖ ਪ੍ਰਾਪਤ ਹੋ ਜਾਣਗੇ ਹੋਰ ਕਿਸੇ ਕੋਲ ਜਾਨ ਦੀ ਲੋੜ ਨਹੀਂ ਹੈ ਕਿਉਂਕਿ ਸਾਡੇ ਗੁਰੂ ਦੇ ਉੱਤੇ ਕੁਝ ਵੀ ਨਹੀਂ ਹੈ ਉਹ ਬਾਬੇ ਨੇ ਉਹ ਕਾਦੀ ਕੋਈ ਪਾਕਰੋਂ ਨਹੀਂ ਹਨ ਕਦੇ ਕੋਈ ਪਾਕਰੋਂ ਨਹੀਂ ਹਨ ਸਾਧ ਸੰਗਤ ਜੀ ਉਹਨਾਂ ਨੇ ਆਪਣੇ ਬਿਜ਼ਨਸ ਪਣਾਏ ਹੋਏ ਨਹੀਂ ਕੰਮ ਤੇ ਕਿਸੇ ਦਾ ਹੀ ਸਿਰੇ ਚਾਂਦਾ ਹੈ ਸਾਧ ਸੰਗਤ ਜੀ ਨਹੀਂ ਤਾਂ ਤੁਹਾਡਾ ਵੀ ਫਜ਼ੂਲ ਖਰਚੇ ਹੀ ਹੁੰਦੇ ਹਨ ਕਿਉਂਕਿ ਸ਼ੀਰ ਸਿੰਘ ਜੀ ਕਹਿੰਦੇ ਨੇ ਭਾਈ ਮਹਾਰਾਜ ਜੀ ਸਾਡੇ ਤੋਂ 1 ਰੁਪਏ ਦੀ ਵੀ ਹੰਦੇ ਸਾਡੇ ਅੱਗੇ ਨਾ ਚੜਾਉ ਪਰ ਵਾਹਿਗੁਰੂ ਜੀ ਸਾਡੀਆਂ ਦਾਸਾਂ ਸਾਰੀਆਂ ਪੂਰੀਆਂ ਕਰਦੇ ਹਨ ਸਾਧ ਸੰਗਤ ਜੀ ਤੁਸੀਂ ਜਾਣਦੇ ਹੋ ਵਾਹਿਗੁਰੂ ਜੀ ਨੇ ਸਾਨੂੰ ਕਿੰਨਾ ਸੋਹਣਾ ਜੀਵਨ ਦਿੱਤਾ ਹੈ ਪਹਿਨਣ ਲਈ ਕੱਪੜੇ ਦਿੱਤੇ ਨੇ ਰਹਿਣ ਲਈ ਘਰ ਦਿੱਤਾ ਹੈ ਕਿੰਨੀਆਂ ਹੀ ਰਹਿਮਤਾਂ ਦਿੱਤੀਆਂ ਹਨ ਸਾਧ ਸੰਗਤ ਜੀ ਜੀ ਹਜੇ ਵੀ ਅਸੀਂ ਵਾਹਿਗੁਰੂ ਜੀ ਦੇ ਅੱਗੇ ਵਾਹਿਗੁਰੂ ਜੀ ਤੇ ਸ਼ੱਕ ਕਰੀਏ ਤਾਂ ਸਾਡੇ ਵਾਹਿਗਾ ਕੋਈ ਮਨੁੱਖ ਨਹੀਂ ਹੋ ਸਕਦਾ ਸਾ ਸੰਗਤ ਜੀ ਪਿਛਲੀ ਗਲਤੀ ਸਿਰਫ ਸਾਡੀ ਹੈ ਕਿਉਂਕਿ ਅਸੀਂ ਆਪਣੇ ਵਾਹਿਗੁਰੂ ਜੀ ਨੂੰ ਨਹੀਂ ਪਛਾਣ ਸਕਦੇ ਕਿਉਂਕਿ ਵਾਹਿਗੁਰੂ ਜੀ ਹੀ ਸਾਡੇ ਅੰਦਰ ਹੀ ਵਸਦੇ ਨੇ ਬਸ ਉਹਨਾਂ ਨੂੰ ਇੱਕ ਪਛਾਨਣ ਦੀ ਲੋੜ ਹੈ ਤੁਸੀਂ ਜਾਣਦੇ ਹੋ ਸ਼ਹੀਦ ਸਿੰਘ ਜੀ ਨੇ ਕਿੰਨੀ ਦੁਨੀਆ ਦਾ ਸਦਾ ਕੀਤਾ ਹੈ ਕਿੰਨਾ ਹੀ ਭਲਾ ਕੀਤਾ ਹੈ ਤੇ ਜੋ ਵੀ ਸੰਗਤ ਉਹਨਾਂ ਕੋਲ ਜਾਂਦੀ ਹੈ ਸ਼ਹੀਦ ਸਿੰਘ ਜੀ ਆਪ ਤੇ ਵਾਹਿਗੁਰੂ ਦੇ ਰੰਗਾਂ ਵਿੱਚ ਰੰਗੇ ਹੋਏ ਸੰਤ ਤੇ ਉਹ ਆਪਣੀ ਸੰਗਤ ਨੂੰ ਆਪਣੇ ਪ੍ਰੇਮੀਆਂ ਨੂੰ ਆਪਣੀ ਸੇਵਾਦਾਰਾਂ ਨੂੰ ਬਾਣੀ ਦੇ ਨਾਲ ਹੀ ਜੋੜਦੇ ਹਨ ਤਾਂ ਜੋ ਉਹਨਾਂ ਦਾ ਆਉਣ ਵਾਲੇ ਟਾਈਮ ਦੇ ਵਿੱਚ ਭਲਾ ਹੋ ਸਕੇ ਸਾ ਸੰਗਤ ਜੀ ਏਸੀ ਆਪਣੀ ਅੱਜ ਦੀ ਕਥਾ ਕਥਾਵਦੀਆਂ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਚਰੋਣ ਕਰਨਾਂ ਜੀ ਸਾ ਸੰਗਤ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਸਾ ਸੰਗਤ ਜੀ ਇਹ ਸੀ ਆਪਣੀ ਕਥਾ ਤੁਸੀਂ ਵੀ ਇੰਨਾ ਦੋ ਪੰਗਤੀਆਂ ਦਾ ਜਾਪ ਕਰਕੇ ਦੇਖੋ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਜਾਣਗੇ ਭਾਈ ਇਹ ਸ਼ਹੀਰ ਸਿੰਘ ਜੀ ਦੇ ਬਚਨ ਨੇ ਜਿਹੜਾ ਮੰਨ ਲਵੇਗਾ ਉਹ ਜ਼ਿੰਦਗੀ ਦੇ ਵਿੱਚ ਤਰ ਜਾਵੇਗਾ ਸਾ ਸੰਗਤ ਜੀ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੇ ਜੀ ਸਾਧ ਸੰਗਤ ਜੀ 19 ਦੇ ਤੱਕ ਇਸ ਵੀਡੀਓ ਤੱਕ ਬਨੇ ਰਹਿਣਾ ਤੇ ਵੀਡੀਓ ਨੂੰ ਅੰਤ ਤੱਕ ਜਰੂਰ ਸੁਣਨਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਸਾਧ ਸੰਗਤ ਜੀ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ नवी वीडियोज़ की नोटिफिकेशन सब तो पहला मिल सके सतंग जी आओ हूँ वागुरु जी, जी, जी की बख्शी होते अपने पवित्र रचना आखो वागुरु जी का खालसा वागुरु जी की फतेह